ਜਦ ਬਾਬਾ ਸ਼੍ਰੀ ਚੰਦ ਜੀ ਕੁਝ ਵੱਡੇ ਹੋਏ ਤਾਂ ਮਾਤਾ ਸੁਲੱਖਣਾ ਜੀ ਨੇ ਬਾਬਾ ਜੀ ਨੂੰ ਵਿੱਦਿਆ ਲਈ, ਪੜ੍ਹਾਈ ਲਈ ਆਪ ਜੀ ਦੇ ਦਾਦਾ ਜੀ ਮਹਿਤਾ ਕਲਿਆਣ ਜੀ ਪਾਸ ਤਲਵੰਡੀ ਭੇਜਣ ਦਾ ਫੈਸਲਾ ਲਿਆ। ਬਾਬਾ ਜੀ ਮਾਤਾ ਸੁਲੱਖਣਾ ਜੀ ਦਾ ਆਸ਼ੀਰਵਾਦ ਲੈ ਕਰਕੇ ਤਲਵੰਡੀ ਗਏ। ਜਦ ਤਲਵੰਡੀ ਪਹੁੰਚੇ, ਦਾਦਾ ਮਹਿਤਾ ਕਲਿਆਣ ਜੀ ਬੜੇ ਖੁਸ਼ ਹੋਏ ਅਤੇ ਉਹਨਾਂ ਨੇ ਪੰਡਿਤ ਹਰਦਿਆਲ ਜੀ ਨਾਲ ਬਾਬਾ ਜੀ ਦੀ ਵਿੱਦਿਆ ਸੰਬੰਧੀ ਗੱਲਬਾਤ ਕੀਤੀ। ਪੰਡਿਤ ਹਰਦਿਆਲ ਜੀ ਵੀ ਖੁਸ਼ ਹੋ ਕੇ ਮੰਨ ਗਏ ਅਤੇ ਆਪਣੀ ਪਾਠਸ਼ਾਲਾ, ਜੋ ਕਿ ਤਲਵੰਡੀ ਵਿੱਚ ਹੀ ਸੀ, ਉੱਥੇ ਬਾਬਾ ਜੀ ਨੂੰ ਭੇਜਣ ਦਾ ਫੈਸਲਾ ਲਿਆ। ਪੰਡਿਤ ਜੀ ਨੇ ਹੱਥ ਜੋੜ ਕੇ ਦਾਦਾ ਮਹਿਤਾ ਕਲਿਆਣ ਜੀ ਨੂੰ ਕਿਹਾ ਕਿ ਮੇਰੇ ਬੜੇ ਧੰਨ ਭਾਗ ਹਨ ਜੋ ਬੇਦੀ ਕੁਲ ਦਾ ਭੂਸ਼ਣ ਮੇਰੀ ਪਾਠਸ਼ਾਲਾ ਵਿੱਚ ਆ ਕੇ ਪੜ੍ਹਾਈ ਕਰੇਗਾ। ਅਗਲੀ ਹੀ ਸਵੇਰ ਬ੍ਰਹਸਪਤੀ।